ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕੋਲ ਬੈਲ ਆਈਕਨ ਹੋ, ਉਹਨੂੰ ਵੀ ਜ਼ਰੂਰ ਕਲਿੱਕ ਕਰ ਲਿਓ ਤਾਂ ਕਿ ਅੱਗੇ ਤੋਂ ਜਦੋਂ ਵੀ ਮੈਂ ਕੋਈ ਵੀਡੀਓ ਲੈ ਕੇ ਆਵਾਂ ਤਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਕਿ ਨਾਲ ਦੀ ਨਾਲ ਤੁਹਾਨੂੰ ਮਿਲ ਜਾਵੇ। ਤੇ ਬਾਕੀ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਬਾਕੀ ਜਿਹੜੀ ਅੱਜ ਦੀ ਵੀਡੀਓ ਜੀ ਆਪਣੀ ਇਹ ਡੇਲੀ ਰੂਟੀਨ ਦੀ ਨਹੀਂ ਆ, ਨਾ ਹੀ ਆਪਾਂ ਵਲੌਗ ਬਣਾਇਆ, ਆਪਾਂ ਅੱਜ ਤੁਹਾਡੇ ਨਾਲ ਫੇਰ Home remedies ਸ਼ੇਅਰ ਕਰ ਰਹੇ ਹਾਂ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜੀ ਜ਼ਰੂਰ ਦੱਸਿਆ ਕਰੋ ਅਗਰ ਤੁਸੀਂ ਵੀ ਚਾਹੁੰਦੇ ਹੋ ਆਪਾਂ ਕੋਈ ਵੀ Home remedies ਜਿਹੜੀ ਵੀਡੀਓ ਬਣਾਈਏ ਤਾਂ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਛੇਤੀ ਤੋਂ ਛੇਤੀ ਉਸੇ ਚੀਜ਼ ਦੀ ਵੀਡੀਓ ਲੈ ਕੇ ਆਉਣ ਦੀ। ਤੇ ਬਾਕੀ ਚਲੋ ਜੀ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਹਾਨੂੰ ਥੰਬਨੇਲ ਦੇਖ ਕੇ ਵੈਸੇ ਪਤਾ ਚੱਲ ਹੀ ਗਿਆ ਹੋਣਾ ਜੀ ਕਿ ਆਪਾਂ ਵੀਡੀਓ ਕਿਸ ਚੀਜ਼ ਬਾਰੇ ਬਣਾ ਰਹੇ ਹਾਂ। ਆਪਾਂ ਬਣਾ ਰਹੇ ਹਾਂ scrub ਬਾਰੇ। ਵੈਸੇ ਤਾਂ ਮਾਰਕੀਟ ਵਿੱਚ ਤੁਹਾਨੂੰ ਪਤਾ ਹੀ ਹੈ ਬਹੁਤ ਸਾਰੇ scrub ਮਿਲ ਜਾਂਦੇ ਆ ਅਲੱਗ-ਅਲੱਗ ਕੰਪਨੀਆਂ ਦੇ, ਅਲੱਗ-ਅਲੱਗ ਰੇਟਾਂ ਦੇ। ਪਰ ਜਿਹੜੇ ਮਾਰਕੀਟ ਦੇ ਵਿੱਚ ਚੀਜ਼ਾਂ ਆਪਾਂ ਕਰੀਮ ਹੋ ਗਈ, scrub ਹੋ ਗਈ ਜੀ, ਜਿੱਥੇ ਉਹਨਾਂ ਦੇ ਫਾਇਦੇ ਨੇ ਉੱਥੇ ਕੁਝ ਨੁਕਸਾਨ ਵੀ ਹੁੰਦੇ ਨੇ। ਸਭ ਤੋਂ ਵੱਡਾ ਨੁਕਸਾਨ ਤਾਂ ਇਹ ਹੁੰਦਾ ਜੀ ਉਹ ਕਿਉਂਕਿ ਕੋਸਟਲੀ ਹੁੰਦੇ ਨੇ, ਉਹਦੇ ਨਾਲ ਆਪਣੇ ਜਿਹੜਾ ਚੁੱਲ੍ਹੇ ਚੌਂਕੇ ਦਾ ਸਾਰਾ ਬਜਟ ਹਿੱਲ ਜਾਂਦਾ। ਅਗਰ ਆਪਾਂ ਪੁਰਾਣੇ ਟਾਈਮ 'ਚ ਦੇਖੀਏ, ਮੈਂ ਪਹਿਲਾਂ ਵੀ ਕਿਹਾ ਪੁਰਾਣੇ ਟਾਈਮ ਦੇ ਵਿੱਚ ਨਾ ਤਾਂ ਜਿਹੜੀ ਆਪਣੀਆਂ ਨਾਨੀਆਂ ਦਾਦੀਆਂ ਹੁੰਦੀਆਂ ਸੀ, ਨਾ ਤਾਂ ਉਹ scrub ਇਸਤੇਮਾਲ ਕਰਦੇ ਸੀ ਬਾਜ਼ਾਰ 'ਚੋਂ ਲਿਆ ਕੇ, ਨਾ ਕਰੀਮਾਂ, ਉਹ ਜਿਹੜੇ ਘਰੇਲੂ ਨੁਸਖੇ ਹੁੰਦੇ ਉਹਨਾਂ ਨੂੰ ਇਸਤੇਮਾਲ ਕਰਦੇ ਹੁੰਦੇ ਸੀ। ਤੇ ਦੇਖੋ ਉਹਨਾਂ ਦੇ ਚਿਹਰੇ 'ਤੇ ਕਿੰਨੀ ਗਲੋ ਹੁੰਦੀ, ਕਿੰਨੀ ਰੌਣਕ ਹੁੰਦੀ ਸੀ। ਸੋ ਤਾਂ ਕਰਕੇ ਆਪਾਂ ਵੀ ਤੁਹਾਡੇ ਲਈ ਕੁਛ ਇੱਦਾਂ ਦੀ ਚੀਜ਼ ਲੈ ਕੇ ਆਏ ਹਾਂ ਜਿਹਦਾ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲੂਗਾ। ਤੁਸੀਂ ਬਹੁਤ ਸੌਖੇ ਤਰੀਕੇ ਨਾਲ ਉਹਨੂੰ ਇਸਤੇਮਾਲ ਕਰ ਸਕਦੇ ਹੋ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ। ਸੋ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਵੀ scrub ਬਣਾਉਣਾ ਕਿਵੇਂ ਆ, ਉਹਨੂੰ ਲਾਉਣਾ ਕਿਵੇਂ ਆ, ਕਿੰਨੀ ਵਾਰੀ ਲਾਉਣਾ, ਕਿੰਨਾ ਟਾਈਮ ਲਾਉਣਾ, ਕੀ ਉਹਦੇ ਨਾਲ ਰਿਜ਼ਲਟ ਮਿਲੂ ਤੇ scrub ਸਭ ਤੋਂ ਵੱਡੀ ਚੀਜ਼ ਤੁਹਾਨੂੰ ਸਕਿਨ ਦੇ ਉੱਤੇ scrub ਕਰਨਾ ਕਿਉਂ ਆ, ਠੀਕ ਹੈ ਜੀ। ਦੇਖੋ ਜੀ ਮਾਰਕੀਟ ਦੇ ਵਿੱਚ ਜਿਹੜੇ ਆਪਾਂ ਨੂੰ scrub ਮਿਲ ਜਾਂਦੇ ਆ ਉਹਦੇ ਵਿੱਚ ਇਹ ਛੋਟੇ ਛੋਟੇ ਨਾ ਜਿਹੜੇ ਤੁਸੀਂ ਇਸਤੇਮਾਲ ਕੀਤੇ ਵੀ ਹੋਣਗੇ ਉਹਨਾਂ 'ਚ ਗ੍ਰੈਨੂਅਲਸ ਹੁੰਦੇ, ਛੋਟੇ ਛੋਟੇ ਜਿਹੇ ਦਾਣੇ ਹੁੰਦੇ ਨੇ। ਜਦੋਂ ਆਪਾਂ ਸਕਿਨ 'ਤੇ ਲਾਉਂਦੇ ਹਾਂ ਫਿਰ ਆਪਾਂ ਨੂੰ ਮਹਿਸੂਸ ਹੁੰਦੇ ਰੜਕ ਜਿਹੀ ਪੈਂਦੀ ਹੁੰਦੀ ਆ। ਉਹ ਕਿਉਂ ਹੁੰਦੇ ਨੇ ਉਹਦੇ ਵਿੱਚ? ਉਹਦੇ ਨਾਲ ਨਾ ਜਿਹੜੀ ਆਪਣੀ ਡੈੱਡ ਸਕਿਨ ਹੁੰਦੀ ਆ, ਜਿਹੜੀ ਆਪਣੀ ਸਕਿਨ ਡੈੱਡ ਹੋ ਚੁੱਕੀ ਹੁੰਦੀ ਆ ਜਾਂ ਵਾਈਟ ਹੈਡ ਹੁੰਦੇ ਆ ਜਾਂ ਬਲੈਕ ਹੈਡਸ ਹੁੰਦੇ ਨੇ, ਜਿਹਨੂੰ ਆਪਾਂ ਕਾਲੇ ਕਿੱਲ ਕਹਿ ਦਿੰਦੇ ਆ, ਚਿੱਟੇ ਕਿੱਲ ਕਹਿ ਦਿੰਦੇ ਆ, ਉਹਨਾਂ ਨੂੰ ਹਟਾਉਂਦੀ ਆ ਤੇ ਜਿਹੜੀ ਆਪਣੀ ਸਕਿਨ ਆ ਉਹਨਾਂ ਨੂੰ ਸਾਫ਼ ਕਰਦੀ ਆ। ਪਰ ਸਭ ਤੋਂ ਵਧੀਆ ਚੀਜ਼ ਜੇ ਇਹੀ ਚੀਜ਼ ਆਪਾਂ ਘਰੇ ਬਣਾ ਲਈਏ, ਮਾਰਕੀਟ ਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਹਜ਼ਾਰਾਂ ਰੁਪਏ ਦੇ ਹਿਸਾਬ ਨਾਲ ਮਿਲਦੀਆਂ, ਘਰ ਦੇ ਵਿੱਚ ਆਪਾਂ ਚਾਰ ਤੋਂ ਪੰਜ ਰੁਪਏ ਦੇ ਵਿੱਚ ਉਦੋਂ ਹੀ ਵਧੀਆ ਚੀਜ਼ ਤਿਆਰ ਕਰ ਲੈਣੀ ਆ ਜਿਹਦੇ ਸਿਰਫ ਫਾਇਦੇ ਹੀ ਫਾਇਦੇ ਹੋਣਗੇ, ਨੁਕਸਾਨ ਕੋਈ ਵੀ ਨਹੀਂ ਹੈਗਾ, ਠੀਕ ਹੈ ਜੀ।
ਦੇਖੋ, ਜਿਹੜੇ ਮਾਰਕੀਟ 'ਚ ਮਿਲਦੇ ਆ ਨਾ scrub, ਉਹਦੇ ਵਿੱਚ ਗ੍ਰੈਨੂਅਲਸ ਕਿਉਂ ਹੁੰਦੇ ਨੇ? ਗ੍ਰੈਨੂਅਲਸ ਤਾਂ ਹੁੰਦੇ ਨੇ ਕਿਉਂਕਿ ਅਗਰ ਉਹਦੇ ਵਿੱਚ ਸਿਰਫ ਜੈਲ ਹੋਵੇ ਜਾਂ ਕਰੀਮ ਹੋਵੇ, ਉਹਦੇ ਨਾਲ ਫਿਰ ਆਪਣੀ ਡੈਡ ਸਕਿਨ ਤਾਂ ਉਤਰਨੀ ਨਹੀਂ। ਸੋ ਉਹਦੇ ਵਾਸਤੇ ਉਹਦੇ ਵਿੱਚ ਗ੍ਰੈਨੂਅਲਸ ਹੁੰਦੇ ਨੇ। ਠੀਕ ਹੈ ਜੀ। ਚਲੋ ਜੀ, ਹੁਣ ਤੁਹਾਨੂੰ ਦੱਸਦੇ ਹਾਂ, ਤੁਸੀਂ ਧਿਆਨ ਨਾਲ ਸੁਣਨਾ ਵੀ ਆਪਾਂ scrub ਬਣਾਉਣਾ ਕਿਵੇਂ ਆ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਲਾਲ ਮਸੂਰ ਦੀ ਦਾਲ ਜਿਹਨੂੰ ਕਹਿੰਦੇ ਆਪਾਂ, ਮਲਕਾ ਵੀ ਕਈ ਜਗ੍ਹਾ ਤੇ ਉਹਨੂੰ ਕਹਿੰਦੇ ਨੇ। ਮਲਕਾ ਕਿਉਂ ਕਹਿੰਦੇ ਨੇ ਜੀ? ਕਿਉਂਕਿ ਉਹ ਸਾਰੇ ਦਾਲਾਂ ਦੀ ਰਾਣੀ ਹੁੰਦੀ ਹੈ। ਉਹ ਸੁੰਦਰਤਾ ਦੇ ਵਿੱਚ ਮਤਲਬ ਕਿ ਆਪਾਂ ਇਹ ਕਹਿੰਦੇ ਆ ਵੀ ਇਸਤੇਮਾਲ ਉਹਨੂੰ ਸਭ ਤੋਂ ਵੱਧ ਕੀਤਾ ਜਾਂਦਾ ਸੀ ਪਹਿਲਾਂ ਵੀ, ਪੁਰਾਣੇ ਟਾਈਮ ਦੇ ਵਿੱਚ ਵੀ। ਉਹਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਨੇ, ਜਿਵੇਂ ਚੌਲ ਸਕਿਨ ਵਾਸਤੇ ਬਹੁਤ ਵਧੀਆ, ਉਵੇਂ ਜੇਕਰ ਮਸੂਰ ਦੀ ਦਾਲ ਵੀ ਬਹੁਤ ਵਧੀਆ। ਸੋ ਤੁਸੀਂ ਕੀ ਕਰਨਾ, ਮਸੂਰ ਦੀ ਦਾਲ ਤੇ ਚੌਲ ਤੁਸੀਂ ਇੱਕੋ ਬਰਾਬਰ ਕੁਆਂਟਿਟੀ ਦੇ ਲੈ ਲੈਣੇ ਨੇ। ਮੰਨ ਲਓ ਤੁਸੀਂ ਇੱਕ ਕੌਲੀ ਚੌਲਾਂ ਦੀ ਲੈ ਲਈ, ਇੱਕ ਕੌਲੀ ਤੁਸੀਂ ਮਸੂਰ ਯਾਨੀ ਕਿ ਮਲਕਾਂ ਦੀ ਲੈ ਲਈ, ਠੀਕ ਹੈ। ਉਹਨਾਂ ਦੋਨਾਂ ਨੂੰ ਤੁਸੀਂ ਅਲੱਗ-ਅਲੱਗ ਇੱਕੋ ਬਰਾਬਰ ਦੇ ਲੈਣੇ ਆ ਜੀ। ਦੋਨਾਂ ਨੂੰ ਤੁਸੀਂ, ਅੱਛਾ, ਚੌਲ ਤੁਸੀਂ ਵਾਈਟ ਚੌਲ ਲੈਣੇ ਆ, ਬਰਾਊਨ ਚੌਲ ਨਹੀਂ ਲੈਣੇ, ਵਾਈਟ ਚੌਲ ਹੀ ਲੈਣੇ ਨੇ, ਠੀਕ ਹੈ ਜੀ। ਤੁਸੀਂ ਦੋਨਾਂ ਨੂੰ ਜਾਂ ਤਾਂ ਧੋ ਲੈਣਾ ਉਹ ਬਣਾਉਣ ਤੋਂ ਪਹਿਲਾਂ scrub, ਜਾਂ ਫਿਰ ਤੁਸੀਂ ਗਿੱਲੇ ਕੱਪੜੇ ਦੇ ਨਾਲ ਉਹਨਾਂ ਨੂੰ ਰਗੜ ਕੇ ਗਿੱਲੇ ਕੱਪੜੇ ਉੱਤੇ ਪਾ ਲਿਓ, ਦੂਸਰੀ ਸਾਈਡ ਤੋਂ ਕੱਪੜਾ ਮੋੜ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਮਸਲ ਕੇ ਸਾਫ਼ ਕਰ ਲਿਓ। ਕਿਉਂ? ਕਿਉਂਕਿ ਤਾਂ ਕਿ ਉਹਨਾਂ ਦੇ ਉੱਤੇ ਜਿਹੜੀ ਮਿੱਟੀ ਘੱਟਾ ਜੋ ਵੀ ਹੋਵੇ ਉਹ ਉਤਰ ਜਾਵੇ, ਤਾਂ ਕਿ ਆਪਣੀ ਸਕਿਨ ਤੇ ਫਿਰ ਉਹਦਾ ਕੋਈ ਅਸਰ ਨਾ ਹੋਵੇ, ਠੀਕ ਹੈ, ਨੁਕਸਾਨ ਨਾ ਹੋਵੇ ਮਤਲਬ। ਤੇ ਜੇ ਤੁਸੀਂ ਉਹਨੂੰ ਧੋਨੇ ਹੋ ਤਾਂ ਫਿਰ ਉਹਨੂੰ ਚੰਗੀ ਤਰ੍ਹਾਂ ਸੁਕਾ ਲਿਓ, ਪੱਖੇ ਦੇ ਥੱਲੇ ਹੀ ਸੁੱਕੇ ਕੱਪੜੇ ਉੱਤੇ ਪਾ ਕੇ ਚੰਗੀ ਤਰ੍ਹਾਂ ਸੁਕਾ ਲਿਓ, ਕਿਉਂਕਿ ਜਿਹੜਾ ਆਪਾਂ ਤੁਹਾਨੂੰ scrub ਦੱਸ ਰਹੇ ਹਾਂ ਜੀ, ਇਹਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ ਇੱਕ ਮਹੀਨੇ ਤੱਕ। ਪਰ ਜੇ ਤੁਸੀਂ ਉਹਨੂੰ ਗਿੱਲਾ ਰੱਖਿਆ ਤਾਂ ਫਿਰ ਉਹਦੇ ਵਿੱਚ ਜਿਵੇਂ ਅੱਜ ਕੱਲ੍ਹ ਦੇ ਸਾਉਣ ਦੇ ਟਾਈਮ 'ਚ ਕੀੜੇ ਤੇ ਪੈ ਜਾਂਦੇ ਆ, ਤਾਂ ਫਿਰ ਸੁੰਡ ਜਾਂ ਕੀੜੇ ਪੈਣ ਦਾ ਉਹ 'ਚ ਡਰ ਹੁੰਦਾ। ਸੋ ਇਸ ਕਰਕੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸੁਕਾ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਸੁਕਾਉਣ ਤੋਂ ਬਾਅਦ ਤੁਸੀਂ ਮਿਕਸਰ ਗ੍ਰਾਈਂਡਰ ਜੋ ਵੀ ਲੈਣਾ ਉਹਦੇ ਵਿੱਚ ਲੈ ਕੇ ਉਹਨਾਂ ਨੂੰ ਪੀਸ ਲੈਣਾ, ਦੋਨਾਂ ਨੂੰ ਇਕੱਠੇ ਪਾ ਲਿਓ, ਚੌਲਾਂ ਨੂੰ ਵੀ ਅਤੇ ਜਿਹੜੀ ਮਲਕਾਂ ਦਾਲ ਆ ਦੋਨਾਂ ਨੂੰ ਇਕੱਠੇ ਕਰਕੇ ਜੱਗ ਦੇ ਵਿੱਚ ਪਾ ਕੇ ਪੀਸ ਲਿਓ। ਚੰਗੀ ਤਰ੍ਹਾਂ ਪੀਸਣਾ ਜੀ, ਉਹਦਾ ਪੂਰਾ ਬਰੀਕ ਆਪਾਂ ਪਾਊਡਰ ਬਣਾਉਣਾ, ਉਹਦੇ ਵਿੱਚ ਮੋਟਾ ਦਾਣਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਪੀਸਣ ਤੋਂ ਬਾਅਦ ਤੁਸੀਂ ਜਿਹੜੀ ਬਰੀਕ ਛਾਣਨੀ ਹੁੰਦੀ ਹੈ ਨਾ ਮੈਦੇ ਵਾਲੀ, ਉਹਦੇ ਨਾਲ ਛਾਣਨਾ। ਜੇ ਉਹ ਨਹੀਂ ਹੈ ਤਾਂ ਤੁਸੀਂ ਘਰੇ ਸੂਤੀ ਕਾਟਨ ਦਾ ਕੱਪੜਾ, ਜਿਵੇਂ ਪੁਰਾਣੇ ਟਾਈਮ ਦੇ ਵਿੱਚ ਆਪਾਂ ਮੈਦਾ ਕੱਢਦੇ ਹੁੰਦੇ ਸੀ ਆਟੇ ਦੇ ਵਿੱਚੋਂ, ਤੁਸੀਂ ਉਹਦਾ ਵੀ ਇਸਤੇਮਾਲ ਕਰਕੇ ਉਹਨੂੰ ਛਾਣ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਉਹਦੇ ਵਿੱਚੋਂ ਛਾਣਨ ਤੋਂ ਬਾਅਦ ਪੂਰਾ ਵਧੀਆ ਬਰੀਕ ਪਾਊਡਰ ਹੋਊ, ਉਹ ਥੱਲੇ ਨਿਕਲ ਜੂਗਾ। ਉਸ ਤੋਂ ਬਾਅਦ ਜਿਹੜਾ ਉੱਪਰ ਕੱਪੜੇ ਦੇ ਵਿੱਚ ਜਾਂ ਛਾਣਨੀ ਦੇ ਵਿੱਚ ਰਹਿ ਜੂਗਾ, ਉਹ ਥੋੜ੍ਹਾ ਥੋੜ੍ਹਾ ਮੋਟਾ ਮੋਟਾ ਦਰਦਰਾ ਜਿਹਾ ਰਹਿ ਜੂਗਾ, ਠੀਕ ਹੈ ਜੀ। ਉਹਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ, ਜਿਵੇਂ ਆਪਣੀਆਂ ਫਟੀਆਂ ਹੋਈਆਂ ਅੱਡੀਆਂ ਹੁੰਦੀਆਂ ਉਹਨਾਂ ਨੂੰ ਰਗੜ ਕੇ ਸਾਫ਼ ਕਰ ਸਕਦੇ ਹੋ ਉਹਦੇ ਨਾਲ। ਤੇ ਨਹੀਂ ਤਾਂ ਜਿਹੜਾ ਦੂਸਰਾ ਪਾਊਡਰ ਹੈ ਉਹਦਾ ਤਾਂ ਤੁਸੀਂ scrub ਬਣਾ ਹੀ ਸਕਦੇ ਹੋ, ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣਾ।
ਉਦੋਂ ਬਾਅਦ ਜਦੋਂ ਤੁਸੀਂ ਉਹਨੂੰ ਛਾਣ ਲਿਆ ਜੀ, ਸੁੱਕਾ ਤੁਸੀਂ ਕੋਈ ਵੀ ਪਲਾਸਟਿਕ ਦਾ ਜਾਂ ਕੰਚ ਦਾ ਤੁਸੀਂ ਇੱਕ ਸ਼ੀਸ਼ੀ ਲੈ ਲੈਣੀ ਆ। ਉਦੋਂ ਬਾਅਦ ਉਹਦੇ ਵਿੱਚ ਉਹਨੂੰ ਭਰ ਕੇ ਤੁਸੀਂ ਰੱਖ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਨਹਾਉਣਾ ਜਾਂ ਤੁਸੀਂ ਫੇਸ ਦੇ ਉੱਤੇ scrub ਕਰਨਾ ਤਾਂ ਤੁਸੀਂ ਦੋ ਚਮਚ ਉਹਦੇ ਵਿੱਚੋਂ ਪਾਉਣੇ ਨੇ। ਉਹਦੇ ਵਿੱਚ ਜੇ ਤਾਂ ਤੁਹਾਨੂੰ ਜਿਹੜਾ ਕੱਚਾ ਦੁੱਧ ਹੁੰਦਾ ਉਹ ਤੋਂ ਅਗਰ ਕੋਈ ਪ੍ਰੋਬਲਮ ਨਹੀਂ ਆ, ਕਈਆਂ ਨੂੰ ਕੱਚੇ ਦੁੱਧ ਨੂੰ ਜੀ ਸੂਟ ਨਹੀਂ ਕਰਦਾ, ਕੱਚਾ ਦੁੱਧ ਕਈ ਨਹੀਂ ਲਾਉਂਦੇ, ਤਾਂ ਫਿਰ ਤੁਸੀਂ ਜਿਹੜਾ ਗੁਲਾਬ ਜਲ ਉਹ ਪਾ ਸਕਦੇ ਹੋ। ਜੇ ਤੁਹਾਨੂੰ ਗੁਲਾਬ ਜਲ ਨਹੀਂ ਸੂਟ ਕਰਦਾ ਫਿਰ ਤੁਸੀਂ ਕੱਚਾ ਦੁੱਧ ਪਾ ਸਕਦੇ ਹੋ। ਕੱਚਾ ਦੁੱਧ ਜੀ ਘਰ ਦਾ ਦੁੱਧ ਹੋਣਾ ਚਾਹੀਦਾ ਹੈ, ਮਾਰਕੀਟ ਵਾਲਾ ਪੈਕੇਟ ਵਾਲਾ ਦੁੱਧ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਵਿੱਚ ਬਹੁਤ ਸਾਰੀ ਮਿਲਾਵਟ ਹੁੰਦੀ ਆ, ਫਿਰ ਜਿਹੜਾ ਰਿਜ਼ਲਟ ਆਪਾਂ ਚਾਹੁੰਦੇ ਉਹ ਨਹੀਂ ਮਿਲਦਾ। ਇਸ ਕਰਕੇ ਚੀਜ਼ ਆਪਾਂ ਨੂੰ ਪਿਓਰ ਚਾਹੀਦੀ ਹੈ ਅਗਰ ਆਪਾਂ ਰਿਜ਼ਲਟ ਵਧੀਆ ਚਾਹੁੰਦੇ ਹਾਂ। ਤਾਂ ਉਦੋਂ ਬਾਅਦ ਤੁਸੀਂ ਕੱਚਾ ਦੁੱਧ ਜਾਂ ਗੁਲਾਬ ਜਲ, ਅਗਰ ਤੁਸੀਂ ਚਾਹੋ ਦੋਨੋਂ ਵੀ ਪਾ ਸਕਦੇ ਹੋ, ਦੋਨੋਂ ਵੀ ਥੋੜ੍ਹੇ ਥੋੜ੍ਹੇ ਪਾ ਸਕਦੇ ਹੋ, ਲੇਕਿਨ ਇਸ ਤਰੀਕੇ ਨਾਲ ਉਹਦਾ ਪੇਸਟ ਬਣਾਉਣਾ ਗਾ ਵੀ ਜ਼ਿਆਦਾ ਉਹ ਗਾੜਾ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਉਹ ਪਤਲਾ ਨਹੀਂ ਹੋਣਾ ਚਾਹੀਦਾ। ਉਦੋਂ ਬਾਅਦ ਤੁਸੀਂ ਉਹਨੂੰ ਆਪਣੇ ਫੇਸ ਦੇ ਉੱਤੇ ਅਪਲਾਈ ਕਰਨਾ। ਅਪਲਾਈ ਕਦੋਂ ਕਿਵੇਂ ਕਰਨਾ? ਜੇ ਤੁਸੀਂ ਫੇਸ ਤੇ ਅਪਲਾਈ ਕਰਨਾ ਜੀ, ਪਹਿਲਾਂ ਫੇਸ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਹੁਣ ਸਾਫ਼ ਕਿਸ ਤਰੀਕੇ ਨਾਲ ਕਰਨਾ? ਕੱਚਾ ਦੁੱਧ ਲੈ ਲਿਓ ਇੱਕ ਕੌਲੀ ਦੇ ਵਿੱਚ, ਉਹ ਕਾਟਨ ਦਾ ਫੰਬਾ ਲੈ ਲਿਓ, ਕਾਟਨ ਦੇ ਨਾਲ ਤੁਸੀਂ ਆਪਦੇ ਚਿਹਰੇ ਦੇ ਉੱਤੇ ਜਿਹੜਾ ਕੱਚਾ ਦੁੱਧ ਆ ਚੰਗੀ ਤਰ੍ਹਾਂ ਲਗਾ ਲਿਓ। ਦੋ ਕੁ ਮਿੰਟ ਰੁਕਿਓ, ਉਸ ਤੋਂ ਬਾਅਦ ਫੇਰ ਦੁਬਾਰਾ ਜਦੋਂ ਤੁਹਾਨੂੰ ਲੱਗੇ ਵੀ ਚਿਹਰਾ ਸੁੱਕ ਜੇ ਗਿਆ, ਫੇਰ ਕੱਚਾ ਦੁੱਧ ਲਿਓ ਚੰਗੀ ਤਰ੍ਹਾਂ ਕਾਟਨ ਦੇ ਫੰਬੇ ਦੇ ਨਾਲ। ਫਿਰ ਉਸ ਤੋਂ ਬਾਅਦ ਫੇਰ ਉਹਨੂੰ ਚੰਗੀ ਤਰ੍ਹਾਂ ਚਿਹਰੇ ਦੇ ਉੱਤੇ ਘੁਮਾਉਂਦੇ ਹੋਏ ਕਾਟਨ ਦੇ ਨਾਲ ਹੀ ਮਾਲਿਸ਼ ਜੀ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਉਹਨੂੰ ਪੰਜ ਤੋਂ ਸੱਤ ਮਿੰਟ ਰੱਖਣਾ, ਫਿਰ ਤੁਸੀਂ ਠੰਡੇ ਪਾਣੀ ਦੇ ਨਾਲ ਜਿਹੜਾ ਚਿਹਰਾ ਧੋ ਲੈਣਾ। ਇਹਨੂੰ ਡੀਪ ਕਲੀਨਜ਼ਿੰਗ ਕਹਿੰਦੇ ਨੇ। ਇਹ ਬਹੁਤ ਵਧੀਆ, ਅਗਰ ਤੁਹਾਡੇ ਪਿਗਮੈਂਟੇਸ਼ਨ ਵੀ ਆ, ਛਾਈਆਂ ਜਿਵੇਂ, ਤਾਂ ਵੀ ਤੁਸੀਂ ਇਹਨੂੰ ਅਗਰ ਰੋਜ਼ ਕਰੋ ਤਾਂ ਉਹਦੇ 'ਚ ਬਹੁਤ ਫਰਕ ਪੈਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਕਲੀਨਜ਼ਿੰਗ ਹੋ ਗਈ, ਫਿਰ ਤੁਸੀਂ ਜਿਹੜਾ ਇਹ scrub ਆ ਚਿਹਰੇ ਤੇ ਲਾਉਣਾ। scrub ਲਾਉਣ ਤੋਂ ਬਾਅਦ ਤੁਸੀਂ ਉਹਨੂੰ ਥੋੜ੍ਹੇ ਟਾਈਮ ਲਈ ਛੱਡ ਦਿਓ, ਥੋੜ੍ਹਾ ਡਰਾਈ ਹੋਣ ਦਿਓ, ਤੇ ਫਿਰ ਉਸ ਤੋਂ ਬਾਅਦ ਫਿਰ ਤੁਸੀਂ ਜਿਵੇਂ ਜਾਂ ਤਾਂ ਗੁਲਾਬ ਜਲ ਲੈ ਲਓ ਜਾਂ ਕੱਚਾ ਦੁੱਧ ਹੀ ਲੈ ਲਓ, ਉਹਦਾ ਉਂਗਲਾਂ ਨੂੰ ਗਿੱਲਾ ਕਰਕੇ ਨਾ ਆਪਦੇ ਚਿਹਰੇ ਦੇ ਉੱਤੇ ਹੌਲੀ ਹੌਲੀ ਗਿੱਲਾ ਕਰਕੇ ਉਹਨੂੰ ਤੇ ਚਿਹਰੇ ਦੇ ਉੱਤੇ ਹੱਥ ਘੁਮਾਉਂਦੇ ਘੁਮਾਉਂਦੇ ਉਹਨੂੰ ਮਤਲਬ ਕਿ ਮਾਲਿਸ਼ ਕਰਨੀ ਹੈ, ਹਲਕੇ ਹੱਥਾਂ ਦੇ ਨਾਲ, ਜ਼ੋਰ ਨਾਲ ਪ੍ਰੈਸ਼ਰ ਨਹੀਂ ਦੇਣਾ, ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ ਚਿਹਰੇ ਦੀ ਮਾਲਿਸ਼ ਕਰਨੀ ਹੈ ਨਾ, ਇੱਕ ਚੀਜ਼ ਹਮੇਸ਼ਾ ਧਿਆਨ ਰੱਖਿਓ, ਮਾਲਿਸ਼ ਜਿਹੜੀ ਚਿਹਰੇ ਦੀ ਕਰਨੀ ਹੈ ਜੀ ਅੱਪਰ ਸਾਈਡ ਨੂੰ, ਉੱਪਰ ਦੀ ਸਾਈਡ ਨੂੰ ਕਰਨੀ ਹੈ, ਥੱਲੇ ਨੂੰ ਨਹੀਂ ਚਿਹਰੇ ਨੂੰ ਖਿੱਚਣਾ। ਕਈ ਲੋਕ ਕਰਦੇ ਆ ਇੱਦਾਂ ਇੱਦਾਂ ਚਿਹਰੇ ਨੂੰ ਕਰਦੇ ਨੇ, ਤਾਂ ਉਹਦੇ ਨਾਲ ਜਿਹੜੀ ਸਕਿਨ ਆ, ਸਕਿਨ ਦੇ ਲਟਕਣ ਦੀ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ। ਚਿਹਰੇ ਨੂੰ ਹਮੇਸ਼ਾ ਜਦੋਂ ਮਾਲਿਸ਼ ਕਰੋ ਤਾਂ ਉੱਪਰ ਨੂੰ ਮਾਲਿਸ਼ ਕਰੋ, ਉਹਦੇ ਨਾਲ ਜਿਹੜੀ ਸਕਿਨ ਆ ਸਾਡੀ ਉਹ ਟਾਈਟ ਰਹਿੰਦੀ ਹੈ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਉਹਨੂੰ ਇੱਦਾਂ ਕਰਦੇ ਹੋਏ ਮਾਲਿਸ਼ ਕਰਨੀ ਆ ਦਸ ਤੋਂ ਪੰਦਰਾਂ ਮਿੰਟ। ਉਹਦੇ ਨਾਲ ਕੀ ਹੋਊਗਾ, ਤੁਹਾਡੀ ਜਿਹੜੀ ਡੈੱਡ ਸਕਿਨ ਆ ਉਹ ਵੀ ਹਟੂਗੀ, ਤੁਹਾਡੇ ਫੇਸ ਦੀ ਜਿਹੜੀ ਬਲੱਡ ਸਰਕੂਲੇਸ਼ਨ ਆ ਉਹ ਵੀ ਤੇਜ਼ ਹੋਊਗੀ, ਉਹਦੇ ਨਾਲ ਵੀ ਚਿਹਰੇ ਤੇ ਉੱਤੇ ਗਲੋ ਆਊਗਾ। ਠੀਕ ਹੈ ਜੀ। ਤੇ ਫਿਰ ਤੁਸੀਂ ਉਹਨੂੰ ਦਸ ਪੰਦਰਾਂ ਮਿੰਟ ਇੱਦਾਂ ਕਰਨ ਤੋਂ ਬਾਅਦ ਫਿਰ ਠੰਡੇ ਪਾਣੀ ਨਾਲ ਮੂੰਹ ਧੋ ਲੈਣਾ। ਠੀਕ ਹੈ ਜੀ। ਤੇ ਤੁਸੀਂ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰ ਕਰਨਾ ਹੈ, ਜਾਂ ਵੱਧ ਤੋਂ ਵੱਧ ਅਗਰ ਤੁਸੀਂ ਚਾਹੋ ਤਿੰਨ ਵਾਰ ਕਰ ਸਕਦੇ ਹੋ, ਉਸ ਤੋਂ ਜ਼ਿਆਦਾ ਵਾਰ ਨਹੀਂ ਕਰਨਾ, ਦੋ ਤੋਂ ਤਿੰਨ ਵਾਰ ਹੀ ਕਰਨਾ ਹੈ। ਠੀਕ ਹੈ ਜੀ। scrub ਜਿਹੜਾ ਹੁੰਦਾ ਉਹ ਆਪਾਂ ਹਫ਼ਤੇ ਦੇ ਵਿੱਚ ਦੋ ਜਾਂ ਜ਼ਿਆਦਾ ਤੋਂ ਜ਼ਿਆਦਾ ਤਿੰਨ, ਜੇ ਉਹ ਵੀ ਤੁਹਾਨੂੰ ਤੀਸਰੀ ਵਾਰ ਵੀ ਅਗਰ ਤੁਹਾਨੂੰ ਲੱਗਦਾ ਹੈ ਕਿ ਵੀ ਤੁਸੀਂ ਕਿਸੇ ਪੋਲੂਸ਼ਨ ਵਾਲੀ ਜਗ੍ਹਾ ਤੇ ਜਾ ਕੇ ਆਏ ਹੋ, ਫੇਸ ਡਲ ਜਿਹਾ ਹੋ ਗਿਆ, ਡਸਟ ਜ਼ਿਆਦਾ, ਤਾਂ ਕਰਨਾ, ਨਹੀਂ ਤਾਂ ਦੋ ਵਾਰੀ ਬਹੁਤ ਹੈ। ਤੇ ਜੇ ਤੁਸੀਂ ਮਤਲਬ ਹਰ ਹਫ਼ਤੇ ਦੋ ਵਾਰ ਇਹਨੂੰ ਕਰਦੇ ਰਹਿੰਦੇ ਹੋ ਨਾ, ਤੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਜਿਹੜਾ ਚਿਹਰੇ ਤੇ ਪੈਣ ਲੱਗ ਜਾਊਗਾ। ਤੇ ਇਸ ਤੋਂ ਇਲਾਵਾ ਡੇਲੀ ਜਿਹੜਾ ਹੈਗਾ ਤੁਸੀਂ ਕੱਚਾ ਦੁੱਧ ਕਲੀਨਜ਼ਿੰਗ ਦੇ ਤੌਰ ਤੇ, ਕਲੀਨਜ਼ਰ ਕੀ ਹੁੰਦਾ ਜੀ? ਫੇਸ ਵਾਸ਼, ਜਿਹੜਾ ਆਪਾਂ ਫੇਸ ਵਾਸ਼ ਆਪਾਂ ਮਾਰਕੀਟ 'ਚੋਂ ਲਿਆ ਕੇ ਲਾਉਂਦੇ ਹਾਂ, ਉਹ ਕਲੀਨਜ਼ ਕਰਦਾ, ਮਤਲਬ ਸਾਫ਼ ਕਰਦਾ ਆਪਣੀ ਸਕਿਨ ਨੂੰ। ਸੋ ਉਹਦੀ ਜਗ੍ਹਾ ਤੇ ਅਗਰ ਤੁਸੀਂ ਡੇਲੀ ਕੱਚਾ ਦੁੱਧ ਲਾਉਂਦੇ ਹੋ ਇਸ scrub ਦੇ ਨਾਲ ਨਾਲ, ਠੀਕ ਹੈ ਜੀ, ਤਾਂ ਫਿਰ ਤੁਸੀਂ ਦੇਖਿਓ ਤੁਹਾਡਾ ਚਿਹਰਾ ਜਿਹੜਾ ਬਿਲਕੁਲ ਗਲੋ ਕਰਨ ਲੱਗ ਜੂਗਾ, ਤੁਹਾਡੇ ਦਾਗ ਧੱਬੇ ਘਟਣ ਲੱਗ ਜਾਣਗੇ, ਤੁਹਾਡੇ ਚਿਹਰੇ ਤੇ ਇੱਕ ਅਲੱਗ ਹੀ ਨੂਰ, ਲਾਲੀਪਨ ਜਿਹੜਾ ਆਉਣਾ ਸ਼ੁਰੂ ਹੋ ਜਾਊਗਾ। ਜਿਹੜਾ scrub ਹੈ ਜੀ ਬਹੁਤ ਜ਼ਰੂਰੀ ਆ ਸਾਡੀ ਸਕਿਨ ਵਾਸਤੇ, ਕਿਉਂਕਿ scrub ਕਰਨ ਦੇ ਨਾਲ ਜਿਹੜੀ ਵੀ ਗੰਦੀ ਡਸਟ ਹੁੰਦੀ ਆ, ਓਪਨ ਪੋਰਸ ਦੇ ਵਿੱਚ ਜੋ ਵੀ ਗੰਦਮੰਦ ਫਸਿਆ ਹੁੰਦਾ ਉਹ ਸਾਰਾ ਉਤਰ ਜਾਂਦਾ। ਤੇ ਜਦੋਂ ਆਪਾਂ scrub ਕਰਦੇ ਆ ਨਾ, ਤੁਸੀਂ ਉਸ ਤੋਂ ਬਾਅਦ ਦੇਖੋਗੇ ਕਿ ਇਨਸਟੈਂਟਲੀ ਉਸੇ ਟਾਈਮ ਹੀ ਤੁਹਾਨੂੰ ਫਰਕ ਦਿਖੂਗਾ ਕਿ ਤੁਹਾਡੇ ਚਿਹਰੇ ਤੇ ਕੁਛ ਅਲੱਗ ਜਿਹਾ ਨੂਰ ਆ ਗਿਆ, ਕੁਛ ਅਲੱਗ ਜਿਹਾ ਗਲੋ ਆ ਗਿਆ। ਸੋ ਇਹ ਚੀਜ਼ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਬਾਕੀ ਜੇ ਇੱਦਾਂ ਦੀ ਹੋਰ Home remedies ਵੀ ਤੁਸੀਂ ਚਾਹੁੰਦੇ ਹੋ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ, ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਅਗਰ ਤੁਹਾਨੂੰ ਇਹ ਨਹੀਂ ਵੀ ਕੁਝ ਸਮਝ ਆਇਆ ਇਸ scrub ਦੇ ਵਿੱਚੋਂ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ, ਤਾਂ ਆਪਾਂ ਤੁਹਾਡੇ ਨਾਲ ਅਗਰ ਚਾਹੋਗੇ ਤਾਂ ਆਪਾਂ ਚੰਗੀ ਤਰ੍ਹਾਂ ਬਣਾ ਕੇ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਠੀਕ ਹੈ ਜੀ। ਵੈਸੇ ਅਸੀਂ ਆਪਣੇ ਘਰ ਦੇ ਵਿੱਚ scrub ਜਿਹੜਾ ਇਹ ਵਾਲਾ ਬਣਾ ਕੇ ਇਸਤੇਮਾਲ ਕਰਦੇ ਹਾਂ ਤੇ ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਗਾ। ਸੋ ਤੁਸੀਂ ਵੀ ਜੀ ਇਹਨੂੰ ਇਸਤੇਮਾਲ ਕਰਕੇ ਦੇਖਿਓ ਤੇ ਉਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇੱਦਾਂ ਦੀ ਜਿਹੜੀ Home remedies ਹੁੰਦੀ ਹੈ ਜੀ, ਉਹਦਾ ਰਿਜ਼ਲਟ ਇੱਕਦਮ ਅਗਰ ਆਪਾਂ ਕਹੀਏ ਵੀ ਅੱਜ ਲਗਾਇਆ ਅੱਜ ਹੀ ਅਸੀਂ ਬਹੁਤ ਸੋਹਣੇ ਹੋ ਗਏ, ਥੋੜ੍ਹਾ ਟਾਈਮ ਲੈਂਦੀਆਂ ਦੇਸੀ ਜਿਹੜੀਆਂ ਚੀਜ਼ਾਂ, ਹਾਂ ਤੁਹਾਨੂੰ ਉਸੇ ਟਾਈਮ ਫਰਕ ਥੋੜ੍ਹਾ ਜ਼ਰੂਰ ਦਿਖੂਗਾ ਕਿ ਤੁਹਾਡਾ ਚਿਹਰਾ ਗਲੋ ਕਰ ਰਿਹਾ, ਲੇਕਿਨ ਅਗਰ ਉੱਦਾਂ ਦੀ ਗਲੋ ਤੁਸੀਂ ਹਮੇਸ਼ਾ ਚਾਹੁੰਦੇ ਹੋ ਤਾਂ ਤੁਸੀਂ ਹਫ਼ਤੇ ਦੇ ਵਿੱਚ ਘੱਟ ਤੋਂ ਘੱਟ ਦੋ ਵਾਰ ਇਸ scrub ਨੂੰ ਕਰਨਾ ਹੀ ਕਰਨਾ। ਤੇ ਆਪਦੇ ਜਿਹੜਾ ਤੁਸੀਂ ਸਕਿਨ ਕੇਅਰ ਦੇ ਉਹਦੇ ਵਿੱਚ ਰੂਟੀਨ ਵਿੱਚ ਇਹਨੂੰ ਐਡ ਜ਼ਰੂਰ ਕਰਿਓ। ਜਿਹੜੇ ਬਾਕੀ ਦੇ ਮਾਰਕੀਟ ਦੇ ਪ੍ਰੋਡਕਟ ਜਿਵੇਂ scrub ਵਗੈਰਾ ਨੇ ਜੀ, ਤਾਂ ਉਹਨਾਂ ਦਾ ਆਪਾਂ ਇਸਤੇਮਾਲ ਘੱਟ ਕਰਨਾ ਚਾਹੀਦਾ। ਜਿਹੜੀਆਂ ਦੇਸੀ ਚੀਜ਼ਾਂ ਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ, ਉਹ ਦੂਜੀਆਂ ਜਿਹੜੀਆਂ ਅੰਗਰੇਜ਼ੀ ਚੀਜ਼ਾਂ ਆਪਾਂ ਲੈ ਕੇ ਆਉਂਦੇ ਹਾਂ ਮਾਰਕੀਟ ਦੇ ਵਿੱਚੋਂ, ਉਹਨਾਂ ਦੇ ਜਿੰਨੇ ਫਾਇਦੇ ਉਦੋਂ ਜ਼ਿਆਦਾ ਨੁਕਸਾਨ ਹੁੰਦੇ ਨੇ। ਸਭ ਤੋਂ ਵੱਡੀ ਚੀਜ਼ ਤਾਂ ਆਪਾਂ ਦੇ ਪੈਸੇ ਦਾ ਬਜਟ ਹਿਲਦਾ ਜੀ, ਆਪਣਾ ਖਰਚਾ ਜ਼ਿਆਦਾ ਹੁੰਦਾ ਉਹਨਾਂ ਚੀਜ਼ਾਂ 'ਚ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।